ਕਰੋੜਾਂ ਰੁਪਿਆ ਦੀ ਡ*ਰੱ*ਗ ਮਨੀ ਬਰਾਮਦ ਕਰ ਲਈ ਗਈ ਔਰ ਇਹ ਸਫਲਤਾ ਪੰਜਾਬ ਪੁਲਿਸ ਦੇ ਅਫਸਰਾਂ ਦੇ ਹੱਥ ਲੱਗੀ ਹੈ। ਅੰਤਰਰਾਸ਼ਟਰੀ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਖੂਫੀਆ ਸੂਚਨਾ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਨੇ ਅੰਤਰਰਾਸ਼ਟਰੀ ਡਰੱਗ ਨੈਟਵਰਕ ਦਾ ਪਰਦਾਫਾਸ਼ ਕੀਤਾ ਔਰ ਇਹ ਬਹੁਤ ਵੱਡੀ ਸਫਲਤਾ ਹੈ। ਇੱਕ ਕਰੋੜ ਰੁਪਏ ਤੋਂ ਵੱਧ ਦੀ ਇਹ ਡਰੱਗ ਮਨੀ ਦੱਸੀ ਜਾ ਰਹੀ ਹੈ। ਵਿਦੇਸ਼ ਆਧਾਰਿਤ ਚੋਟੀ ਦੇ ਨਸ਼ਾ ਤਸਕਰ ਭੋਲੂ ਅਤੇ ਸਨੀ ਦਿਓਲ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇਸ ਤੋਂ ਇਲਾਵਾ ਇਹ ਜੋ ਦੋਸ਼ੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹਨਾਂ ਦੇ ਕੋਲੋਂ ਹੀ ਇੱਕ ਕਰੋੜ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਨਾਲ ਨਾਲ ਦੋ ਮੋਬਾਈਲ ਫੋਨ ਤੇ ਇੱਕ ਗੱਡੀ ਵੀ ਪੁਲਿਸ ਅਧਿਕਾਰੀਆਂ ਨੇ ਜ਼ਬਤ ਕਰ ਲਈ ਔਰ ਇਹ ਕਰੋੜਾਂ ਦੇ ਜੋ ਥੱਦੇ ਨੋਟਾਂ ਦੇ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਕੋਲੋਂ ਹੀ ਬਰਾਮਦ ਕੀਤੇ ਗਏ ਨੇ। ਹੁਣ ਸਾਰੇ ਪੈਸੇ ਡਰੱਗ ਮਨੀ ਦੇ ਦੱਸੇ ਜਾ ਰਹੇ ਨੇ ਔਰ ਇਹ ਬਹੁਤ ਵੱਡੀ ਸਫਲਤਾ ਹੈ ਜੋ ਪੰਜਾਬ ਪੁਲਿਸ ਦੇ ਹੱਥ ਲੱਗੀ ਹੈ।
ਦੋਸ਼ੀ ਦਿਲਬਾਗ ਸਿੰਘ ਅਤੇ ਕਮਲਦੀਪ ਨੂੰ ਨਾ ਮੁਸਕਾਨ ਇਨ- ਇਨਕਲੇਵ ਫਤਿਹਗੜ੍ਹ ਚੂੜੀਆਂ ਰੋਡ ਤੋਂ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਇੱਕ ਕਰੋੜ ਸੱਤ ਲੱਖ ਰੁਪਈਆ ਬਰਾਮਦ ਕੀਤਾ। ਉੱਤੇ ਮੁਕੱਦਮਾ ਨੰਬਰ ਪੰਤਾਲੀ ਥਾਣਾ ਐਸਐਸਓਸੀ ਵਿਖੇ ਦਰਜ ਕਰਕੇ ਤੇ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਤੇ ਦੋ ਦਿਨ ਤਿੰਨ ਦਿਨ ਦਾ ਰਿਮਾਂਡ ਲਿਆ ਆਪਾਂ ਜੀ। ਤੇ ਅਗਲੀ ਅਗ- ਅਗਲੀ ਪੁੱਛਗਿੱਛ ਜੋ ਵੀ ਜਿੱਥੋਂ ਇਹ ਡਰੱਗ ਮਨੀ ਆ, ਜਿੱਥੋਂ ਵੀ ਇਹ ਲੈਂਦੇ ਰਹੇ ਆ, ਜਿਹੜੀਆਂ ਅਗਲੀਆਂ ਪਾਰਟੀਆਂ ਦਿੰਦੇ ਰਹੇ, ਉਹ ਆਪਾਂ ਪਤਾ ਕਰਾਂਗੇ ਇਹਨਾਂ ਕੋਲ।
ਕੀ ਰਿਮਾਂਡ? ਇਹਦੇ ਨਾਲ ਵਿਦੇਸ਼ ਨਾਲ ਵੀ ਤਾਰ ਜੁੜੇ ਇਹਨਾਂ ਦੇ ਸਾਰੇ?
ਹਾਂਜੀ, ਵਿਦੇਸ਼ ਦੇ ਵਿੱਚ ਇੱਕ ਕਿੰਦਰਬੀਰ ਸਿੰਘ ਅਤੇ ਗੁਰਜੰਟ ਸਿੰਘ ਅਮਰੀਕਾ ਬੈਠੇ ਨੇ, ਉਹਨਾਂ ਦੇ ਵੀ ਆਪਾਂ ਉਹਨਾਂ ਸੰਬੰਧੀ ਪੁੱਛਗਿੱਛ ਕਰਾਂਗੇ। ਉਹ ਇਹਨਾਂ ਨੂੰ ਅੱਗੇ ਦਿੰਦੇ ਸੀ ਟਾਰਗੇਟ ਵੀ ਉਹ ਆਹ ਡਰੱਗ ਦੇ ਪੈਸੇ ਇੱਥੋਂ ਲੈਣੇ ਆ ਤੁਸੀਂ, ਅਗਲੀ ਪਾਰਟੀ ਨੂੰ ਦੇਣੇ ਆ। ਉਹਨਾਂ ਦੇ ਕਹਿਣ ਤੇ ਕੰਮ ਕਰਦੇ ਸੀ। ਆਪਾਂ ਉਹ ਇਸੇ ਕਰਕੇ ਰਿਮਾਂਡ ਲਿਆ। ਹੁਣ ਅਗਲੀ ਜੋ ਵੀ ਗੱਲ ਸਾਹਮਣੇ ਆਏਗੀ, ਤੁਹਾਨੂੰ ਅੱਗੇ ਦੱਸ ਦੱਸਿਆ ਜਾਵੇਗਾ।
ਹੁਣ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਤੇ ਕੀ ਕਾਰਵਾਈ ਕੀਤੀ?
ਹੁਣ ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ, ਮਾਨਯੋਗ ਅਦਾਲਤ 'ਚ ਪੇਸ਼ ਕੀਤੇ ਸੀ ਤੇ ਹੁਣ ਅਗਲੀ ਪੁੱਛਗਿੱਛ ਦੇ ਵਿੱਚ ਜੋ ਵੀ ਅਗਲੀ ਗੱਲ ਆ ਸਾਹਮਣੇ ਆਏਗੀ, ਤੁਹਾਨੂੰ ਦੱਸ ਦੱਸਿਆ ਜਾਏਗਾ।
ਕਰੋੜਾਂ ਰੁਪਿਆ ਦੀ ਡਰੱਗ ਮਨੀ ਬਰਾਮਦ ਕਰ ਲਈ ਗਈ ਔਰ ਇਹ ਸਫਲਤਾ ਪੰਜਾਬ ਪੁਲਿਸ ਦੇ ਅਫਸਰਾਂ ਦੇ ਹੱਥ ਲੱਗੀ ਹੈ। ਅੰਤਰਰਾਸ਼ਟਰੀ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਖੂਫੀਆ ਸੂਚਨਾ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਨੇ ਅੰਤਰਰਾਸ਼ਟਰੀ ਡਰੱਗ ਨੈਟਵਰਕ ਦਾ ਪਰਦਾਫਾਸ਼ ਕੀਤਾ ਔਰ ਇਹ ਬਹੁਤ ਵੱਡੀ ਸਫਲਤਾ ਹੈ। ਇੱਕ ਕਰੋੜ ਰੁਪਏ ਤੋਂ ਵੱਧ ਦੀ ਇਹ ਡਰੱਗ ਮਨੀ ਦੱਸੀ ਜਾ ਰਹੀ ਹੈ। ਵਿਦੇਸ਼ ਆਧਾਰਿਤ ਚੋਟੀ ਦੇ ਨਸ਼ਾ ਤਸਕਰ ਭੋਲੂ ਅਤੇ ਸਨੀ ਦਿਓਲ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇਸ ਤੋਂ ਇਲਾਵਾ ਇਹ ਜੋ ਦੋਸ਼ੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹਨਾਂ ਦੇ ਕੋਲੋਂ ਹੀ ਇੱਕ ਕਰੋੜ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਨਾਲ ਨਾਲ ਦੋ ਮੋਬਾਈਲ ਫੋਨ ਤੇ ਇੱਕ ਗੱਡੀ ਵੀ ਪੁਲਿਸ ਅਧਿਕਾਰੀਆਂ ਨੇ ਜ਼ਬਤ ਕਰ ਲਈ ਔਰ ਇਹ ਕਰੋੜਾਂ ਦੇ ਜੋ ਥੱਦੇ ਨੋਟਾਂ ਦੇ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਕੋਲੋਂ ਹੀ ਬਰਾਮਦ ਕੀਤੇ ਗਏ ਨੇ। ਹੁਣ ਸਾਰੇ ਪੈਸੇ ਡਰੱਗ ਮਨੀ ਦੇ ਦੱਸੇ ਜਾ ਰਹੇ ਨੇ ਔਰ ਇਹ ਬਹੁਤ ਵੱਡੀ ਸਫਲਤਾ ਹੈ ਜੋ ਪੰਜਾਬ ਪੁਲਿਸ ਦੇ ਹੱਥ ਲੱਗੀ ਹੈ।
ਦੋਸ਼ੀ ਦਿਲਬਾਗ ਸਿੰਘ ਅਤੇ ਕਮਲਦੀਪ ਨੂੰ ਨਾ ਮੁਸਕਾਨ ਇਨ- ਇਨਕਲੇਵ ਫਤਿਹਗੜ੍ਹ ਚੂੜੀਆਂ ਰੋਡ ਤੋਂ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਇੱਕ ਕਰੋੜ ਸੱਤ ਲੱਖ ਰੁਪਈਆ ਬਰਾਮਦ ਕੀਤਾ।
ਉੱਤੇ ਮੁਕੱਦਮਾ ਨੰਬਰ ਪੰਤਾਲੀ ਆ ਥਾਣਾ ਐਸਐਸਓਸੀ ਵਿਖੇ ਦਰਜ ਕਰਕੇ ਤੇ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਤੇ ਦੋ ਦਿਨ ਤਿੰਨ ਦਿਨ ਦਾ ਰਿਮਾਂਡ ਲਿਆ ਆਪਾਂ ਜੀ। ਤੇ ਅਗਲੀ ਅਗ- ਅਗਲੀ ਪੁੱਛਗਿੱਛ ਜੋ ਵੀ ਜਿੱਥੋਂ ਇਹ ਡਰੱਗ ਮਨੀ ਆ, ਜਿੱਥੋਂ ਵੀ ਇਹ ਲੈਂਦੇ ਰਹੇ ਆ, ਜਿਹੜੀਆਂ ਅਗਲੀਆਂ ਪਾਰਟੀਆਂ ਦਿੰਦੇ ਰਹੇ, ਉਹ ਆਪਾਂ ਪਤਾ ਕਰਾਂਗੇ ਇਹਨਾਂ ਕੋਲ।
ਕੀ ਰਿਮਾਂਡ? ਇਹਦੇ ਨਾਲ ਵਿਦੇਸ਼ ਨਾਲ ਵੀ ਤਾਰ ਜੁੜੇ ਇਹਨਾਂ ਦੇ ਸਾਰੇ?
ਹਾਂਜੀ, ਵਿਦੇਸ਼ ਦੇ ਵਿੱਚ ਇੱਕ ਕਿੰਦਰਬੀਰ ਸਿੰਘ ਅਤੇ ਗੁਰਜੰਟ ਸਿੰਘ ਅਮਰੀਕਾ ਬੈਠੇ ਨੇ, ਉਹਨਾਂ ਦੇ ਵੀ ਆਪਾਂ ਉਹਨਾਂ ਸੰਬੰਧੀ ਪੁੱਛਗਿੱਛ ਕਰਾਂਗੇ। ਉਹ ਇਹਨਾਂ ਨੂੰ ਅੱਗੇ ਦਿੰਦੇ ਸੀ ਟਾਰਗੇਟ ਵੀ ਉਹ ਆਹ ਡਰੱਗ ਦੇ ਪੈਸੇ ਇੱਥੋਂ ਲੈਣੇ ਆ ਤੁਸੀਂ, ਅਗਲੀ ਪਾਰਟੀ ਨੂੰ ਦੇਣੇ ਆ। ਉਹਨਾਂ ਦੇ ਕਹਿਣ ਤੇ ਕੰਮ ਕਰਦੇ ਸੀ ਆਪਾਂ, ਉਹ ਇਸੇ ਕਰਕੇ ਰਿਮਾਂਡ ਲਿਆ। ਹੁਣ ਅਗਲੀ ਜੋ ਵੀ ਗੱਲ ਸਾਹਮਣੇ ਆਏਗੀ, ਤੁਹਾਨੂੰ ਅੱਗੇ ਦੱਸ ਦੱਸਿਆ ਜਾਵੇਗਾ।
ਹੁਣ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਤੇ ਕੀ ਕਾਰਵਾਈ ਕੀਤੀ?
ਹੁਣ ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ, ਮਾਨਯੋਗ ਅਦਾਲਤ 'ਚ ਪੇਸ਼ ਕੀਤੇ ਸੀ ਤੇ ਹੁਣ ਅਗਲੀ ਪੁੱਛਗਿੱਛ ਦੇ ਵਿੱਚ ਜੋ ਵੀ ਅਗਲੀ ਗੱਲ ਆ ਸਾਹਮਣੇ ਆਏਗੀ, ਤੁਹਾਨੂੰ ਦੱਸ ਦੱਸਿਆ ਜਾਏਗਾ।